ਤਾਜਾਂ।
ਕੀ ਕੀ ਬਦਲੇ ਰੰਗ ਰਿਵਾਜਾਂ।
ਨਵੀਆਂ ਤਖਤਾਂ ਨਵੀਆਂ ਤਾਜਾਂ।
ਕੀ ਕੀ ਬਦਲੇ ਰੰਗ ਰਿਵਾਜਾਂ।
ਹੋ ਦਾਜ ਦੇ ਚੰਦਰੇ ਰੋਗ ਨੇ ਪਾਈਆਂ ਜੱਗ ਤੇ ਨਵੀਆਂ ਲੀਹਾਂ।
ਪੱਥਰਾਂ ਤੋਂ ਭਾਰੀ ਕਰ ਦਿੱਤੀਆਂ
ਫੁੱਲਾਂ ਵਰਗੀਆਂ ਧੀਆਂ। ਪੱਥਰਾਂ ਤੋਂ ਭਾਰੀ ਕਰ ਦਿੱਤੀਆਂ ਫੁੱਲਾਂ ਵਰਗੀਆਂ ਹੋ ਬਾਪੂ ਦੀ ਪਿੱਠ ਕੁੱਬੀ ਹੋ ਗਈ ਸਖਤ ਕਮਾਈਆਂ ਕਰ ਕਰਕੇ।
ਧੀਆਂ। ਮੁੰਡਾ ਮੋਟਰਸਾਈਕਲ ਉੱਤੇ ਘੁੰਮਦਾ ਵੈਲੀ ਬਣ ਬਣ ਕੇ।
ਹੋ ਬਾਪੂ ਦੀ ਪਿੱਠ ਕੁੱਬੀ ਹੋ ਗਈ ਸਖਤ ਕਮਾਈਆਂ ਕਰ ਕਰਕੇ।
ਮੁੰਡਾ ਮੋਟਰਸਾਈਕਲ ਉੱਤੇ ਘੁੰਮਦਾ ਵੈਲੀ ਬਣ ਬਣ ਕੇ।
ਉਹ ਕਹਿੰਦਾ ਬਾਪੂ ਆਪੇ ਚੱਲੀ ਆਪਣੇ ਹਰਜੇ ਮਰਜੇ।
ਸਾਥੋਂ ਨੀ ਬਾਪੂ ਉਤਰਦੇ
ਤੇਰੇ ਚੱਕੇ ਕਰਜੇ। ਸਾਥੋਂ ਨੀ ਬੁੜਿਆ ਉਤਰਦੇ
ਤੇਰੇ ਚੱਕੇ ਕਰਜੇ।
ਹੋ ਕੀਨੇ ਅੱਡੋ ਫਾਟੀ ਕਰਤਾ ਦੁੱਖ ਸੁੱਖ ਕਰਦੇ ਇਕੱਠਾਂ ਨੂੰ।
ਰਿਸ਼ਤੇ ਨਾਤੇ ਪੈਲਸ ਖਾ ਗਏ, ਫੋਨ ਖਾ ਗਏ ਸੱਥਾਂ ਨੂੰ।
ਹੋ ਕੀਨੇ ਅੱਡੋ ਫਾਟੀ ਕਰਤਾ ਦੁੱਖ ਸੁੱਖ ਕਰਦੇ ਇਕੱਠਾਂ ਨੂੰ।
ਰਿਸ਼ਤੇ ਨਾਤੇ ਪੈਲਸ ਖਾ ਗਏ, ਟੀਵੀ ਖਾ ਗਏ ਸੱਥਾਂ ਨੂੰ।
ਹੋ ਇਕੱਠੇ ਹੋ ਕੇ ਬਹਿ ਜਾਂਦੇ ਨੇ ਕੀ ਨਿਆਣੇ ਕੀ ਸਿਆਣੇ।
ਹੱਸ ਹੱਸ ਕੇ ਲੋਕੀ ਸੁਣਦੇ ਨੇ
ਗਾਲਾਂ ਵਰਗੇ ਗਾਣੇ। ਹੱਸ ਹੱਸ ਕੇ ਲੋਕੀ ਸੁਣਦੇ ਨੇ ਗਾਲਾਂ ਵਰਗੇ ਹੋ ਫੀਮ ਗੋਲੀਆਂ ਪੋਸਤ ਕਿਧਰੇ ਚੜਦੇ ਦੌਰ ਸ਼ਰਾਬਾਂ ਦੇ।
ਗਾਣੇ। ਸੁੱਕੇ ਪੱਤਿਆਂ ਵਰਗੇ ਹੋ ਗਏ ਜੋ ਸੀ ਫੁੱਲ ਗੁਲਾਬਾਂ ਦੇ।
ਹੋ ਫੀਮ ਗੋਲੀਆਂ ਪੋਸਤ ਕਿਧਰੇ ਚੱਲਦੇ ਦੌਰ ਸ਼ਰਾਬਾਂ ਦੇ।
ਸੁੱਕੇ ਪੱਤਿਆਂ ਵਰਗੇ ਹੋ ਗਏ ਜੋ ਸੀ ਫੁੱਲ ਗੁਲਾਬਾਂ ਦੇ।
ਆਥਣ ਵੇਲੇ ਰੋਜ਼ ਆਣ ਕੇ ਠੇਕੇ ਮੂਰੇ ਰੁਕਦੇ। ਇਹ ਪੀਤੀ ਬਿਨ ਨਾ ਸੌਂਦੇ ਨੇ ਤੇ ਖਾਧੀ ਬਿਨ ਨਾ ਉੱਠਦੇ। ਇਹ ਪੀਤੀ ਬਿਨ ਨਾ ਸੌਂਦੇ ਨੇ ਤੇ ਖਾਧੀ ਬਿਨ ਨਾ ਉੱਠਦੇ।
ਸਤਿਕਾਰਯੋਗ ਟੀਚਰ ਸਾਹਿਬਾਨ ਤੇ ਤੇਰੇ ਵਿਦਿਆਰਥੀ ਸਾਥੀਓ, ਜਿਵੇਂ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ ਵੀ ਤੁਹਾਡੇ ਵਾਸਤੇ ਨਾਟਕ ਲੈ ਕੇ ਆਏ ਹਾਂ ਨੁੱਕੜ। ਨਾਟਕ ਦਾ ਨਾਮ ਹੈ ਬਸ਼ੀਰਾ। ਕੀ ਨਾਮ ਹੈ? ਬਸ਼ੀਰਾ। ਹਾਂ, ਨਵਤੇਜ ਸਿੰਘ ਜੀ ਦੀ ਕਹਾਣੀ ਆ, ਪਰ ਆਪੇ ਦਾ ਨਾਟਕ ਰੂਪਾਂਤਰਨ ਕੀਤਾ ਹੋਇਆ। ਇਹਦੇ ਵਿੱਚ ਦੋ ਮੇਨ ਪਾਤਰ ਨੇ, ਇੱਕ ਦਾ ਨਾਮ ਤੇਜ ਆ, ਦੂਜੇ ਦਾ ਨਾਮ ਬਸ਼ੀਰਾ। ਜਿਹੜਾ ਤੇਜ ਆ ਉਹ ਇੱਕ ਅਧਿਆਪਕ ਦਾ ਬੱਚਾ, ਉਹਦੇ ਬਾਪੂ ਵੱਲੋਂ ਉਹਨੂੰ ਸਮਝਾਇਆ ਜਾਂਦਾ ਯਾਰੀ ਦੋਸਤੀ ਦੇ ਵਿੱਚ ਜਾਤ ਪਾਤ, ਊਚ ਨੀਚ, ਰੰਗ, ਨਸਲ, ਧਰਮ ਆਦਿ ਭੇਦਭਾਵ ਨਹੀਂ ਕੀਤਾ ਜਾਂਦਾ। ਦੋਸਤ ਦੋਸਤ ਹੁੰਦਾ, ਉਹ ਅਮੀਰ ਜਾਂ ਗਰੀਬ ਨਹੀਂ। ਜਿਹੜਾ ਤੇਜ ਆ ਉਹਦਾ ਸੁਪਨਾ ਇੱਕ ਰਾਈਟਰ ਬਣਨ ਦਾ, ਲੇਖਕ ਬਣਨ ਦਾ। ਦੂਜੇ ਪਾਸੇ ਆ ਜਾਂਦਾ ਬਸ਼ੀਰਾ, ਜੋ ਕਿ ਇੱਕ ਮੱਧ ਵਰਗੀ ਪਰਿਵਾਰ ਦਾ ਬੱਚਾ, ਗਰੀਬ ਘਰ ਦਾ ਬੱਚਾ, ਉਹਦਾ ਸੁਪਨਾ ਹੈਗਾ ਇੱਕ ਫੁੱਟਬਾਲ ਖਿਡਾਰੀ ਬਣਨ ਦਾ। ਬਾਕੀ ਉਹਨੇ ਦੋਸਤੀ ਆਪਸ ਦੇ ਵਿੱਚ ਕਿੰਨੀ ਕੁ ਗਹਿਰੀ ਆ, ਆਪਾਂ ਨਾਲ ਕੀ ਦੇਖਦੇ ਹਾਂ।
ਬਸ਼ੀਰੇ, ਓ ਬਸ਼ੀਰੇ।
ਓਏ ਹਾਂ ਬਾਈ ਤੇਜ।
ਓ ਕੀ ਹਾਲ ਨੇ ਬਾਈ?
ਵਧੀਆ ਬਾਈ, ਤੂੰ ਦੱਸ।
ਓ ਮੈਂ ਵੀ ਬਹੁਤ ਵਧੀਆ ਯਾਰ, ਮੈਂ ਤੈਨੂੰ ਲੱਭਦਾ ਫਿਰਦਾ ਸੀ।
ਕਿਉਂ ਬਾਈ ਤੇਜ, ਤੈਨੂੰ ਕੀ ਕੰਮ ਸੀਗਾ ਬਾਈ?
ਹਾਂ ਬਸ਼ੀਰੇ, ਮੈਂ ਤੇਰੇ ਤੋਂ ਇੱਕ ਗੱਲ ਪੁੱਛਣੀ ਆ।
ਓਏ ਇੱਕ ਛੱਡ ਬਾਈ, ਦੋ ਗੱਲਾਂ ਪੁੱਛ ਯਾਰ।
ਅੱਛਾ, ਮੈਨੂੰ ਐ ਦੱਸ ਬਸ਼ੀਰੇ, ਤੂੰ ਮੇਰਾ ਪੱਕਾ ਆੜੀ ਆ ਯਾਰ?
ਹਾਂ। ਹਾਂ ਬਾਈ ਤੇਜ, ਮੈਂ ਤੇਰਾ ਪੱਕਾ ਆੜੀ ਆ ਬਾਈ।
ਸੱਚੀ ਪੱਕਾ ਆੜੀ ਆ ਓਏ?
ਹਾਂ ਬਾਈ ਤੇਜ, ਆਪਾਂ ਦੋਵੇਂ ਪੱਕੇ ਆੜੀਆਂ।
ਬਸ਼ੀਰੇ, ਸੱਚੀ ਪੱਕਾ ਆੜੀ ਆ ਨਾ?
ਓਏ ਹਾਂ ਬਾਈ, ਆਪਾਂ ਸੱਚੀ ਮੁੱਚੀ ਪੱਕਮ ਪੱਕੇ ਆੜੀਆਂ।
ਦੇਖ ਲੈ ਬਸ਼ੀਰੇ, ਫੇਰ ਨਾ ਮੁੱਕਰ ਜੀ।
ਲੈ ਬਾਈ, ਇਹ ਚ ਮੁੱਕਰਨ ਵਾਲੀ ਕੀ ਗੱਲ ਆ? ਪੱਕੇ ਆੜੀਆਂ ਤਾਂ ਪੱਕੇ ਆੜੀਆਂ।
ਠੀਕ ਆ। ਲਓ ਵੀ ਦੋਸਤੋ, ਮੈਂ ਆ ਤੇਜ, ਇਹ ਆ ਬਸ਼ੀਰਾ, ਇਹ ਆ ਮੇਰਾ ਪੱਕਾ ਆੜੀ।
ਹਾਂ।
ਇੱਕ ਗੱਲ ਹੋਰ ਸੀ।
ਹਾਂ। ਓਏ ਭਰਾਵਾ, ਇੱਕ ਦੋ ਤਿੰਨ ਚਾਰ ਪੰਜ, ਛਿੱਟੀਆਂ ਗੱਲਾਂ, ਸਾਰੀਆਂ ਗੱਲਾਂ ਪੁੱਛ ਲੈ।
ਇੱਕ ਹੀ ਆ।
ਪੁੱਛ ਲੈ ਫਿਰ।
ਅੱਛਾ, ਫਿਰ ਮੈਨੂੰ ਐ ਦੱਸ ਬਸ਼ੀਰੇ ਵੀ ਤੂੰ ਮੇਰਾ ਪੱਕਾ ਆੜੀ ਆ?
ਹਾਂ। ਓਏ ਓਏ, ਪੱਕਾ ਆੜੀਆਂ, ਪੱਕਾ ਆੜੀਆਂ, ਪੱਕਾ ਆੜੀਆਂ। ਓਏ ਘੰਟਾ ਹੋ ਗਿਆ ਕਹੀ ਜਾਂਦੇ ਨੂੰ, ਚੱਕ ਕੇ ਰੋੜਾ ਮਾਰੂ ਸਿਰ ਚ।
ਅੱਛਾ, ਜੇ ਤੂੰ ਰੋੜਾ ਮਾਰੇਗਾ ਫੇਰ ਬਾਈ ਤੂੰ ਮੇਰਾ ਪੱਕਾ ਆੜ ਹੋਈਆਂ, ਕਿਉਂਕਿ ਦੋਸਤੋ ਜਦੋਂ ਵੀ ਮਾਰਦਾ ਆਪਣਾ ਹੀ ਮਾਰਦਾ, ਤੇ ਸਿਆਣੇ ਕਹਿੰਦੇ ਆ ਵੀ ਆਪਦਾ ਮਾਰੂ ਛਾਵੇਂ ਸੁੱਟ। ਇਸੇ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹਲਕੀਆਂ ਹਲਕੀਆਂ ਲੜਾਈਆਂ, ਹਲਕੀ ਹਲਕੀ ਨੋਕ ਝੋਕ ਆ ਜਿਹੜੀ ਚੱਲਦੀ ਰਹਿੰਦੀ ਆ। ਸਮਾਂ ਆਉਂਦਾ ਤੇ ਇਹਦਾ ਜਨਮ ਦਿਨ ਆ ਜਾਂਦਾ। ਉਹਦੇ ਜਨਮ ਦਿਨ ਦੇ ਉੱਤੇ ਵੱਡੇ ਵੱਡੇ ਲੋਕ ਆਉਂਦੇ ਆ, ਉਹਦੇ ਵਾਸਤੇ ਮਹਿੰਗੇ ਮਹਿੰਗੇ ਗਿਫਟ ਲੈ ਕੇ ਆਉਂਦੇ ਆ, ਪਰ ਉਹਦਾ ਜਿਗਰੀ ਯਾਰ ਬਸ਼ੀਰਾ ਨਹੀਂ ਆਉਂਦਾ। ਤਾਂ ਤੇ ਸੋਚਦਾ ਕੋਈ ਨਾ ਮੈਂ ਹੀ ਉਹਦੇ ਕੋਲ ਚਲਿਆ ਜਾਵਾਂ। ਆ ਜਾਓ ਫਿਰ ਦੇਖਦੇ ਉਹਨਾਂ ਦੀ ਕੀ ਗੱਲਬਾਤ ਹੋਣੀ ਆ। ਬਸ਼ੀਰੇ, ਓ ਬਸ਼ੀਰੇ।
ਹਾਂ ਬਾਈ ਤੇਜ।
ਉਹ ਤੈਨੂੰ ਪਤਾ ਅੱਜ ਬਹੁਤ ਖਾਸ ਦਿਨ ਹੈ?
ਓਏ ਹਾਂ ਬਾਈ, ਮੈਨੂੰ ਪਤਾ, ਅੱਜ ਬੜਾ ਖਾਸ ਦਿਨ ਆ ਓਏ।
ਤੈਨੂੰ ਪਤਾ ਓਏ?
ਹਾਂ ਬਾਈ ਓਏ।
ਦੱਸ ਫਿਰ ਕੀ ਅੱਜ?
ਅੱਜ ਤਾਂ ਯਾਰ ਅੱਜ ਤਾਂ ਸ਼ਨੀਵਾਰ ਆ।
ਓਏ ਭਰਾਵਾ, ਇਹ 'ਚ ਖਾਸ ਵਾਲਾ ਕੀ ਹੋਇਆ?
ਹਾਂ, ਆਹੋ।
ਸ਼ਨੀਵਾਰ ਤਾਂ ਇਹ ਹਫਤੇ ਹੀ ਆਉਂਦਾ ਹੈ, ਇਦੂ ਵੀ ਘੈਂਟ ਵਾਲਾ ਦਿਨ ਹੈ।
ਹਾਂ, ਇਦੋਂ ਵੀ ਘੈਂਟ ਓਏ?
ਹਾਂ,
ਇਦੋਂ ਵੀ ਘੈਂਟ ਕਿਹੜਾ ਦਿਨ ਹੋਇਆ ਯਾਰ?
ਸੋਚ ਸੋਚ, ਬਹੁਤ ਖਾਸ ਦਿਨ ਹੈ।
ਓਏ ਆ ਗਿਆ ਓਏ ਧਿਆਨ ਚ ਓਏ।
ਆ ਗਿਆ, ਉਹੀ ਆ।
ਹਨਾ? ਓਏ ਅੱਜ ਨਾ ਗੁਰਦੁਆਰੇ ਲੰਗਰ ਆ, ਅਬ ਲੰਗਰ ਚ ਚੱਲਾਂਗੇ ਓਏ।
ਓਏ ਭੁੱਖੜਾ, ਲੰਗਰਾਂ ਤੋਂ ਧਿਆਨ ਹਟਾ ਦਿਆ ਕਰੋ ਓਏ। ਓਏ ਤੂੰ ਖਾਸ ਵੀ ਹੁੰਦਾ ਦੁਨੀਆ ਦੇ ਉੱਤੇ ਭਰਾਵਾ, ਉਹ ਦਿਨ ਤਾਂ ਸਾਲ ਵਿੱਚ ਇੱਕ ਵਾਰੀ ਆਉਂਦਾ ਹੈ, ਉਹ ਵੀ ਮਸਾਂ ਮਸਾਂ।
ਸਾਲ ਚ ਇੱਕ ਵਾਰੀ ਆਉਂਦਾ ਯਾਰ। ਕਿਹੜਾ ਦਿਨ ਹੋਇਆ? ਓਏ ਆ ਗਿਆ ਓਏ।
ਆ ਗਿਆ, ਕਹਦੇ ਫਿਰ ਉਹੀ ਆ ਬਾਈ।
ਹਨਾ? ਓਏ ਅੱਜ ਨਾ ਪੱਕਾ ਦੀਵਾਲੀ ਹੋਊਗੀ, ਆਪਾਂ ਪਟਾਕੇ ਚਲਾਵਾਂਗੇ ਓਏ।
ਯਾਰ ਕਦੇ ਤੇਰਾ ਧਿਆਨ ਲੰਗਰ 'ਚ ਤੁਰਿਆ ਫਿਰਦਾ, ਕਦੇ ਸਰਕਾਰੀ ਛੁੱਟੀਆਂ 'ਚ, ਇਹਦੇ ਉੱਪਰ ਵੀ ਸੋਚ ਲਿਆ ਕਰੋ। ਤੈਨੂੰ ਪਤਾ ਅੱਜ ਕੀ ਹੈ?
ਕੀ ਹੈ ਯਾਰ, ਤੂੰ ਆਪ ਹੀ ਦੱਸ, ਘੰਟਾ ਹੋ ਦਿਮਾਗ ਖਾਈ ਜਾਂਦੇ ਨੂੰ।
ਓਏ ਅੱਜ ਤੇਰੇ ਭਰਾ ਦਾ ਜਨਮ ਦਿਨ ਹੈ।
ਓਏ ਤੇਜ ਓਏ, ਤੇਰਾ ਵੀ ਜਨਮ ਦਿਨ ਹੁੰਦਾ ਓਏ।
ਹਾਂ, ਤੇ ਤੇਰਾ ਨਹੀਂ ਹੋ ਸਕਦਾ।
ਹੋ ਸਕਦਾ ਵੀ ਹੋ ਸਕਦਾ। ਇਹ ਤਾਂ ਤੈਨੂੰ ਕਹਿ ਦਈਏ, ਕਹਿ ਦਈਏ ਬਈ, ਕਹਿ ਦਈਏ ਫੇਰ ਤਾਂ ਤੈਨੂੰ ਹੈਪੀ ਹੈਪੀ ਦੁਸਹਿਰਾ।
ਕਹਿੰਦੇ ਉਹ ਭਰਾਵਾ, ਹੈਪੀ ਦੁਸਹਿਰਾ ਨਹੀਂ ਹੁੰਦਾ।
ਹੋਰ ਕਿੱਦਾਂ?
ਹੈਪੀ ਬਰਥਡੇ ਕਹਿੰਦੇ ਹੁੰਦੇ ਆ।
ਆਹ ਦੇਖ ਲਓ ਵੱਡਾ ਪੜਾਕੂ।
ਦੋਸਤੋ, ਇੱਥੇ ਗੱਲ ਹੱਸਣ ਵਾਲੀ ਵੀ ਆ ਪਰ ਸੋਚਣ ਵਾਲੀ ਵੀ ਆ। ਸੋਚਣ ਵਾਲੀ ਇਸ ਕਰਕੇ ਆ, ਬਸ਼ੀਰੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਣਾ ਕਦੇ ਜਨਮ ਦਿਨ ਮਨਾਇਆ ਹੀ ਨਹੀਂ ਸੀ। ਉਹਨੂੰ ਨਹੀਂ ਪਤਾ ਕਿਵੇਂ ਵਿਸ਼ ਕੀਤਾ ਜਾਂਦਾ, ਕਿਵੇਂ ਇਨਵਾਈਟ ਕੀਤਾ ਜਾਂਦਾ, ਹਨਾ? ਉਹਦੇ ਦਿਲ ਦੇ ਵਿੱਚ, ਉਹਦੇ ਦਿਮਾਗ ਦੇ ਵਿੱਚ ਜੋ ਵੀ ਗੱਲ ਆਈ, ਉਹੀ ਉਹਨੇ ਉਹਨੂੰ ਬੋਲਤੀ। ਬਾਕੀ ਆਪਾਂ ਨਾਟਕ 'ਚ ਅੱਗੇ ਵਧਦੇ ਆਂ, ਦੇਖਦੇ ਆਂ ਕੀ ਗੱਲਬਾਤ ਹੋਣੀ ਆ। ਬਸ਼ੀਰੇ, ਓ ਬਸ਼ੀਰੇ।
ਹਾਂ ਬਾਈ ਤੇਜ।
ਮੈਂ ਤੇਰੇ ਵਾਸਤੇ ਬਹੁਤ ਖਾਸ ਚੀਜ਼ ਲੈ ਕੇ ਆਇਆ ਬਾਈ।
ਕੀ ਲੈ ਕੇ ਆਇਆ ਬਾਈ ਓਏ?
ਤੇਰੇ ਕੰਮ ਦੀ ਆ, ਪਰ ਮੈਨੂੰ ਤਾਂ ਜੇ ਤੂੰ ਅੱਖਾਂ ਬੰਦ ਕਰੇਗਾ।
ਓਏ ਨਾ ਓਏ ਭਰਾਵਾ ਨਾ, ਮੈਂ ਨਹੀਂ ਅੱਖਾਂ ਉੱਖਾਂ ਬੰਦ ਕਰਦਾ, ਤੇਰਾ ਕਿਹੜਾ ਚੱਕ ਕੇ ਰੋੜਾ ਮਾਰੇ।
ਤੈਨੂੰ ਮੇਰੇ ਤੇ ਯਕੀਨ ਨਹੀਂ?
ਇੰਨਾ ਕੁ ਨਹੀਂ ਬਾਈ ਜੀ।
ਚੱਲ ਠੀਕ ਆ, ਫਿਰ ਮੈਂ ਵੀ ਵਾਪਸੀ ਲੰਘ ਜਾਂਦਾ।
ਚੱਲ ਤੂੰ ਉਹਦੇ ਲਈ ਕਿਹਾ ਸੀ, ਚੀਜ਼ ਮੇਰੇ ਵਾਸਤੇ ਲੈ ਕੇ ਆਇਆ। ਓਏ ਇਹਦਾ ਤਾਂ ਆਪਣੀ ਆ, ਕਰ ਲੈਂਦੇ ਆ ਅੱਖਾਂ ਬੰਦ, ਚੀਜ਼ ਤਾਂ ਆਪਣੀ ਬਣੂਗੀ ਕਿ ਨਹੀਂ? ਕਰ ਲਿਆ ਬਾਈ ਜੀ।
ਕਰ ਲੀਆਂ?
ਹਾਂ।
ਪੱਕਾ?
ਆਹੋ।
ਏ ਆ ਖੋਲ ਅੱਖਾਂ ਨੂੰ।
ਥੱਪੜ ਥੱਪੜ ਨਾ ਮਾਰੀ।
ਉਹ ਨਹੀਂ ਮਾਰਦਾ।
ਖੋਲ ਲਾ।
ਹਾਂ, ਖੋਲ ਅੱਖਾਂ।
ਖੋਲ ਲਾ ਬਾਈ।
ਖੋਲ।
ਬਾਈ ਤੇਜ, ਤੇਜ ਬਾਈ, ਫੁੱਟਬਾਲ ਬਾਈ।
ਹਾਂ, ਫੁੱਟਬਾਲ ਹੀ ਹੈ।
ਤੇਜ ਬਾਈ, ਤੇਰੇ ਲਈ ਇਹ ਫੁੱਟਬਾਲ ਹੋ ਸਕਦੀ ਹੈ, ਪਰ ਤੈਨੂੰ ਪਤਾ ਬਾਈ, ਮੇਰੇ ਲਈ ਇਹ ਮੇਰੀ ਜ਼ਿੰਦਗੀ ਹੈ। ਬਾਈ, ਮੇਰਾ ਵੀ ਇੱਕ ਸੁਪਨਾ ਸੀ, ਮੇਰਾ ਵੀ ਇੱਕ ਸੁਪਨਾ ਸੀ ਕਿ ਮੈਂ ਆਪਦੀ ਇੱਕ ਫੁੱਟਬਾਲ ਖਰੀਦਾਂ। ਫੁੱਟਬਾਲ ਖਰੀਦ ਕੇ ਉਹਦੇ ਨਾਲ ਸਵੇਰੇ ਸ਼ਾਮ ਪ੍ਰੈਕਟਿਸ ਕਰਕੇ ਇੱਕ ਚੰਗਾ ਖਿਡਾਰੀ ਬਣ ਕੇ ਆਪਣੇ ਮਾਪਿਓ ਦਾ, ਆਪਣੇ ਅਧਿਆਪਕਾਂ ਦਾ ਤੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਾਂ। ਪਰ ਤੈਨੂੰ ਪਤਾ ਬਾਈ, ਘਰ ਦੀ ਹਾਲਤ ਮਾੜੀ ਹੋਣ ਕਰਕੇ ਤੇ ਗਰੀਬ ਹੋਣ ਕਰਕੇ ਮੈਂ ਬਾਈ ਇੱਕ ਫੁੱਟਬਾਲ ਵੀ ਨਹੀਂ ਖਰੀਦ ਸਕਿਆ। ਧੰਨਵਾਦ ਦੋਸਤ, ਮੈਨੂੰ ਇਹ ਫੁੱਟਬਾਲ ਦੇਣ ਲਈ। ਅੱਜ ਤੂੰ ਇਹ ਸਾਬਤ ਕਰਤਾ ਵੀ ਤੂੰ ਮੇਰਾ ਪੱਕਾ ਆੜੀ ਆ ਤੇ ਮੇਰਾ ਭਰਾ ਬਾਈ।
ਕੋਈ ਗੱਲ ਨਹੀਂ ਬਸ਼ੀਰਿਆ, ਕਹਿੰਦੇ ਉਹ ਦੋਸਤ ਹੀ ਕੀ ਜੋ ਤੁਹਾਡੇ ਮਾੜੇ ਸਮੇਂ ਦੇ ਵਿੱਚ ਨਾਲ ਨਾ ਖੜਿਆ, ਹਨਾ? ਤੁਹਾਡੇ ਵੀ।